ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਹੋਪ ਸੋ ਤੁਸੀਂ ਸਾਰੇ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਜਿੱਦਾਂ ਕਿ ਦੋ ਹਜ਼ਾਰ ਚੌਵੀ ਵਾਲੇ ਕੈਂਡੀਡੇਟਸ ਨੇ ਜਿਹੜੇ ਸਾਰੇ, ਉਹਨਾਂ ਦਾ ਪ੍ਰੋਸੈਸ ਵਧੀਆ ਸਮੂਥਲੀ ਚੱਲ ਰਿਹਾ ਹੈਗਾ, ਠੀਕ ਹੈ ਜੀ। ਤੇ ਕਈ ਸਟੂਡੈਂਟਸ ਦਾ ਜਿਹੜਾ ਮੈਡੀਕਲ ਵੀ ਕੰਪਲੀਟ ਹੋ ਗਿਆ, ਠੀਕ ਹੈ। ਡਾਕੂਮੈਂਟ ਵੈਰੀਫਿਕੇਸ਼ਨ ਤੁਹਾਡੀ ਪਹਿਲਾਂ ਹੋ ਚੁੱਕੀ ਹੈ, ਠੀਕ ਹੈ। ਉਹ ਗਏ ਹੋਏ ਸਰਟੀਫਿਕੇਟ ਤੇ ਉਹ ਵੈਰੀਫਾਈ ਹੋ ਕੇ ਤੁਹਾਡੇ ਮਤਲਬ ਕਿ ਤੁਹਾਡੇ ਬਟਾਲੀਅਨਸ ਔਰ ਤੁਹਾਡੇ ਰਿਲੇਟਡ ਜ਼ਿਲ੍ਹਿਆਂ ਦੇ ਵਿੱਚ ਪਹੁੰਚ ਜਾਣਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕਾਫੀ ਸਟੂਡੈਂਟਸ ਮੈਨੂੰ ਇਹ ਚੀਜ਼ ਪੁੱਛ ਰਹੇ ਨੇ ਕਿ ਸਰ, FINGERPRINT ਦਾ ਕੀ ਚੱਕਰ ਆ, ਵੀ FINGERPRINT ਸਾਥੋਂ ਪੇਪਰ ਵਾਰ ਤਾਂ ਚਲੋ ਮੰਨਿਆ ਵੀ ਠੀਕ ਆ, ਪੇਪਰ ਵਿੱਚ ਬਾਇਓਮੈਟ੍ਰਿਕਸ ਆਪਣੀ ਹੁੰਦੀ ਆ, ਤੇ ਆਪਣੀ ਜਿਹੜੀ FINGERPRINT, ਜਿਹੜੀ ਬਾਇਓਮੈਟ੍ਰਿਕਸ ਆ, ਇਹ ਆਪਣੇ ਮਹਿਕਮਾ ਕਿਉਂ ਕਰਵਾਉਂਦਾ? ਤਾਂ ਇਹੀ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੂੰਗਾ ਅੱਜ ਵੀ FINGERPRINT ਦਾ ਆਪਣੇ ਵਿੱਚ ਮਸਲਾ ਕੀ ਹੁੰਦਾ ਹੈ, ਠੀਕ ਹੈ ਜੀ। ਤੇ ਸ਼ੁਰੂ ਕਰਦੇ ਹਾਂ ਫਿਰ ਬਿਨਾਂ ਕਿਸੇ ਦੇਰੀ ਦੇ। ਜੇ ਨਵੇਂ ਹੋ ਚੈਨਲ ਤੇ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਓ ਤੇ ਵੀਡੀਓ ਐਂਡ ਤੱਕ ਦੇਖਿਓ, ਠੀਕ ਆ, ਤਾਂ ਕਿ ਤੁਹਾਨੂੰ ਜਿਹੜੀ ਆ ਸਾਰੀ FINGERPRINT ਬਾਰੇ ਨੌਲੇਜ ਮਿਲ ਸਕੇ। ਤੇ ਜੇਕਰ ਤੁਸੀਂ ਸਾਰੀ ਵੀਡੀਓ ਦੇਖੋਗੇ ਫੇਰ ਹੀ ਇਹ ਚੀਜ਼ ਤੁਹਾਡੇ ਪੱਲੇ ਪਊਗੀ ਵੀ ਆਖਰ ਦੇ ਵਿੱਚ ਆਪਣਾ ਜਿਹੜਾ FINGERPRINT ਆ ਉਹ ਕਿਉਂ ਕਰਵਾਇਆ ਜਾਂਦਾ। ਤੇ ਚਲੋ ਫਿਰ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ ਆਪਾਂ। ਤੇ ਅੱਜ ਦਾ ਟੌਪਿਕ ਜਿਹੜਾ FINGERPRINT। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਦਾ ਪਤਾ ਕਿ ਜਿਹੜਾ ਆਪਣਾ FINGERPRINT ਹੁੰਦਾ ਉਹ ਆਪਣੀ ਯੂਨੀਕ ਇੱਕ ਆਇਡੈਂਟੀਟੀ ਹੁੰਦੀ ਆ, ਠੀਕ ਆ, ਜਿਹਨੂੰ ਆਪਾਂ ਖਾਸ ਪਹਿਚਾਣ ਕਹਿ ਦਿੰਦੇ ਹਾਂ, ਹਨਾ। ਤੇ ਜਿੱਦਾਂ ਕਿ ਆਪਣੇ ਚਿਹਰੇ ਤਾਂ ਚਲੋ ਕਿਸੇ ਇੱਕ ਦੂਜੇ ਨਾਲ ਮੈਚ ਕਰ ਸਕਦੇ ਆ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀਰੇ ਇਹ ਤਾਂ ਜਮਾਂ ਹੀ ਉਹਦੇ ਵਰਗਾ ਲੱਗਦਾ, ਇਹ ਤਾਂ ਬਿਲਕੁਲ ਹੀ ਸੇਮ ਲੱਗਦੇ, ਦੋਨਾਂ ਦਾ ਮੁਹਾਂਦਰਾ ਇੱਕੋ ਜਿਹਾ, ਜਾਂ ਜਿੱਦਾਂ ਆਪਾਂ ਕਹਿ ਦਈਏ ਵੀ ਆਪਣਾ ਸਿਬਲਿੰਗਸ ਹੁੰਦੇ ਆ, ਹਨਾ, ਮਤਲਬ ਭੈਣ ਭਰਾ ਹੁੰਦੇ ਆ, ਜਾਂ ਜਿੱਦਾਂ ਕਹਿ ਦਈਏ ਦੋ ਜੋੜੇ ਭਰਾ ਜਾਂ ਦੋ ਜੋੜੀਆਂ ਭੈਣਾਂ ਬਿਲਕੁਲ ਸੇਮ ਹੁੰਦੇ ਆ। ਪਰ ਆਪਣਾ ਜਿਹੜਾ FINGERPRINT ਆ ਉਹਨਾਂ ਦੇ, ਉਹ ਦੋਨਾਂ ਦੇ ਡਿਫਰੈਂਟ ਹੋਣਗੇ, ਚਾਹੇ ਉਹ ਜੋੜੇ ਨੇ, ਚਾਹੇ ਮੇਰਾ ਮਤਲਬ ਜਿੱਦਾਂ ਜੋੜਾ ਭਰਾ ਹੋਵੇ ਤਾਂ ਬਿਲਕੁਲ ਮੇਰੇ ਤਰ੍ਹਾਂ ਦਿਖੇ, ਪਰ ਉਹਦੇ ਜਿਹੜੇ FINGERPRINT ਆ ਉਹ ਉਹਦੇ ਡਿਫਰੈਂਟ ਹੋਣਗੇ, ਅਲੱਗ ਹੋਣਗੇ। ਤਾਂ ਆਪਣੀ ਇੱਕ ਖਾਸ ਪਹਿਚਾਣ ਰੱਖੀ ਹੁੰਦੀ ਹੈ, ਮਤਲਬ ਮਹਿਕਮਾ ਲੈਂਦਾ ਆਪਣੇ FINGERPRINT ਵੀ ਇਨ ਫਿਊਚਰ ਜੇਕਰ ਸਾਡੇ ਨਾਮ ਤੇ ਕੋਈ ਬੰਦਾ ਧੋਖਾਧੜੀ ਕਰਦਾ ਜਾਂ ਮਤਲਬ ਸਾਡੇ ਨਾਮ ਤੇ ਕੋਈ ਕਹਿੰਦਾ ਕਿ ਇਹ ਬੰਦਾ ਤਾਂ ਜੀ ਫਲਾਨਾ ਸੀਗਾ, ਠੀਕ ਆ, ਇਹ ਉਹਨੇ ਮਤਲਬ ਕਿ ਕਾਂਡ ਕੀਤਾ, ਠੀਕ ਆ। ਜਿੱਦਾਂ ਕਿ ਕਿਤੇ ਕਤਲ ਹੋ ਗਿਆ, ਸਪੋਜ਼ ਕਰੋ ਕਿਤੇ ਕਤਲ ਹੋ ਗਿਆ, ਜਾਂ ਕਿ ਕਿਤੇ ਮਤਲਬ ਕੋਈ ਚੋਰੀ ਹੋ ਗਈ, ਜਾਂ ਕਿਤੇ ਕੋਈ ਰੇਪ ਹੋ ਗਿਆ, ਠੀਕ ਆ, ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜਾ ਆਪਣਾ ਡਿਪਾਰਟਮੈਂਟ ਆ ਉੱਥੋਂ ਪਹਿਲਾਂ FINGERPRINT ਚੱਕੇ ਜਾਂਦੇ, ਠੀਕ ਆ, ਪ੍ਰੂਫ ਚੱਕੇ ਜਾਂਦੇ, ਉੱਥੋਂ ਹਰ ਇੱਕ ਚੀਜ਼ ਕੈਪਚਰ ਕੀਤੀ ਜਾਂਦੀ ਆ, ਠੀਕ ਆ ਜੀ। ਇਨ ਕੇਸ ਉੱਥੋਂ ਜਿਹੜੇ FINGERPRINT ਮਿਲੇ ਨੇ, ਠੀਕ ਆ, ਉਹਨਾਂ ਨੂੰ ਇੱਕ ਪਾਸੇ ਕਰਕੇ ਕਿਸੇ ਸੀ ਸੀ ਟੀ ਵੀ ਫੁਟੇਜ ਤੋਂ ਇਹ ਚੀਜ਼ ਦੇਖੀ ਜਾਂਦੀ ਆ ਕਿ ਇਹ ਬੰਦਾ ਆਹ ਵਾਲਾ ਬੰਦਾ ਆ, ਠੀਕ ਆ, ਔਰ ਇਹਦੀ ਪੋਸਟਿੰਗ ਇੱਥੇ ਆ, ਮੁਲਾਜ਼ਮ ਆ ਇਹ, ਜਿੱਦਾਂ ਕਿ ਕੋਈ ਪੁਲਿਸ ਮੁਲਾਜ਼ਮ ਆ, ਠੀਕ ਆ, ਉਹਦੀ ਫੁਟੇਜ ਆ ਗਈ ਆ ਤੇ ਉਹਨੂੰ ਮਤਲਬ ਕਿ ਇੱਕ ਇੱਕ ਝੂਠਾ ਪ੍ਰੂਫ ਮੰਨ ਕੇ ਕੋਈ ਮਤਲਬ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ ਤਾਂ ਉੱਥੇ ਮਤਲਬ ਕਿ ਉਸ ਚੀਜ਼ ਨੂੰ ਇੰਨਾ ਸੱਚ ਨਹੀਂ ਮੰਨਿਆ ਜਾਊਗਾ ਜਿੰਨਾ ਕਿ FINGERPRINT ਨੂੰ ਸੱਚ ਮੰਨਿਆ ਜਾਂਦਾ। ਤਾਂ ਉੱਥੋਂ ਜਿਹੜੇ ਸਾਰੇ ਜਿੱਦਾਂ ਕਿ ਆਪਣੇ ਜਿਹੜੀ ਵਾਰਦਾਤ ਵਾਲੀ ਜਗ੍ਹਾ ਹੁੰਦੀ ਹੈ, ਠੀਕ ਆ, ਉੱਥੋਂ ਸਾਰੇ ਜਿਹੜੇ ਸਬੂਤ ਚੱਕੇ ਜਾਂਦੇ, FINGERPRINT ਚੱਕੇ ਜਾਂਦੇ ਆ, ਪੈਰਾਂ ਦੇ ਨਿਸ਼ਾਨ ਚੱਕੇ ਜਾਂਦੇ ਆ, ਗੱਡੀਆਂ ਦੇ ਮਤਲਬ ਟਾਇਰਾਂ ਦੇ ਨਿਸ਼ਾਨ ਹੁੰਦੇ ਜੇ ਗੱਡੀ ਆ ਤਾਂ ਮਤਲਬ ਵਹੀਕਲ ਦੇ ਨਿਸ਼ਾਨ ਹੋ ਗਏ, ਠੀਕ ਆ। ਤਾਂ ਹਰ ਇੱਕ ਚੀਜ਼ ਤੋਂ ਕੈਪਚਰ ਕਰਕੇ ਉੱਥੋਂ ਅਡਾਪਟ ਕੀਤੀ ਜਾਂਦੀ ਹੈ, ਠੀਕ ਆ। ਉਸ ਤੋਂ ਬਾਅਦ ਫਿਰ ਜੇਕਰ ਆਪਣੇ FINGERPRINT ਮਤਲਬ ਕਿ ਆਪਣੇ ਮਹਿਕਮੇ ਦੇ ਵਿੱਚ ਪਏ ਹੋਣਗੇ, ਠੀਕ ਆ, ਤਾਂ ਫਿਰ ਉਹ FINGERPRINT ਉਹਨਾਂ ਫਿੰਗਰਪ੍ਰਿੰਟਸ ਨਾਲ ਜਿਹੜੇ ਮੈਚ ਕੀਤੇ ਜਾਂਦੇ ਵੀ ਇਹ ਵਾਕਈ ਹੀ ਦੋਨੇ FINGERPRINT match ਮਤਲਬ ਸੇਮ ਨੇ। ਤੇ ਜੇਕਰ ਉਹ ਮਤਲਬ FINGERPRINT ਸੇਮ ਪਾਏ ਜਾਂਦੇ ਆ ਤਾਂ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਜੇਕਰ ਉਹ FINGERPRINT ਉੱਥੋਂ ਮਿਲਣ ਵਾਲੇ ਤੁਹਾਡੇ ਮਹਿਕਮੇ ਵਾਲੇ ਫਿੰਗਰਪ੍ਰਿੰਟਸ ਨਾਲ ਮੈਚ ਨਹੀਂ ਕਰਦੇ ਤਾਂ ਤੁਸੀਂ ਉੱਥੇ ਬਾਇੱਜ਼ਤ ਬਰੀ ਹੋ ਸਕਦੇ ਹੋ। ਤਾਂ ਇਸ ਕਰਕੇ ਇਹ ਆਪਣੀ ਭਲਾਈ ਲਈ ਹੀ ਇਹ ਚੀਜ਼ ਕੀਤੀ ਜਾਂਦੀ ਹੈ ਕਿ ਆਪਣਾ ਜਿਹੜਾ ਜਿਹੜੇ ਮਤਲਬ FINGERPRINT ਸਾਂਭ ਕੇ ਰੱਖੇ ਜਾਂਦੇ ਆ, ਠੀਕ ਆ, ਇਹ ਰਹਿੰਦੀ ਸਰਵਿਸ ਤੱਕ ਆਪਣੇ ਜਿਹੜੇ ਉਹ ਉੱਥੇ ਹੀ ਰਹਿਣਗੇ, ਠੀਕ ਆ ਜੀ। ਤੇ ਇਹ ਚੀਜ਼ਾਂ ਮਤਲਬ ਕਿ ਤਾਂ ਕਰਕੇ ਹੁੰਦੀਆਂ ਤਾਂ ਕਿ ਆਪਣਾ ਜਿਹੜਾ ਕਿਸੇ ਮਤਲਬ ਕਿ ਝੂਠੇ ਕੇਸ ਦੇ ਵਿੱਚ ਨਾਂ ਨਾ ਪੈ ਸਕੇ, ਠੀਕ ਆ, ਆਪਾਂ ਨੂੰ ਕੋਈ ਝੂਠਾ ਫਸਾ ਨਾ ਸਕੇ, ਜਾਂ ਕਿ ਜਾਂ ਕਿ ਮਤਲਬ ਜਾਂ ਫਿਰ ਆਪਾਂ ਜਿੱਦਾਂ ਕਹਿ ਸਕਦੇ ਹਾਂ ਕਿਸੇ ਵੀ ਮਤਲਬ ਕਿ ਗਲਤ ਕੰਮ ਨੂੰ ਅੰਜਾਮ ਦੇਣ ਤੋਂ ਪਹਿਲਾਂ ਇਹ ਚੀਜ਼ ਸੋਚੀਏ ਕਿ ਜਿਹੜੇ ਸਾਡੇ ਮਤਲਬ ਕਿ ਖਿਲਾਫ ਕਾਰਵਾਈ ਹੋ ਸਕਦੀ, ਸਾਨੂੰ ਸਜ਼ਾ ਮਿਲ ਸਕਦੀ ਹੈ, ਸਾਨੂੰ ਮਤਲਬ ਨੌਕਰੀ ਤੋਂ ਬਰਖਾਸਤ ਕੀਤਾ ਜਾ ਸਕਦਾ, ਕਿਉਂਕਿ ਜਿਹੜੇ ਸਾਡੇ ਜਿਹੜੇ ਸਾਰਾ ਕੁਛ ਆ, ਜਿਵੇਂ ਮੇਰਾ ਬਾਇਓਡਾਟਾ ਸਾਰਾ ਉਹ ਮੇਰੇ ਮਹਿਕਮੇ ਕੋਲ ਪਿਆ, ਜੇਕਰ ਮੇਰੇ ਕਿਤੋਂ FINGERPRINT ਮਿਲਦੇ ਆ ਜਾਂ ਜੇਕਰ ਮੇਰੇ ਮਹਿਕਮੇ ਦੇ FINGERPRINT ਨਾਲ ਮੈਚ ਕਰ ਗਏ, ਠੀਕ ਆ, ਤਾਂ ਮੈਨੂੰ ਮਤਲਬ ਮੇਰੇ ਖਿਲਾਫ ਕਾਰਵਾਈ ਹੋ ਸਕਦੀ ਆ। ਤਾਂ ਕਰਕੇ ਆਪਣਾ ਜਿਹੜਾ ਮਹਿਕਮਾ ਆਪਣੇ ਲਈ ਉਹ FINGERPRINT ਉਹ ਸਾਂਭ ਕੇ ਰੱਖਦਾ ਆਪਣੇ, ਠੀਕ ਆ। ਤਾਂ ਇਹ ਚੀਜ਼ਾਂ ਮਤਲਬ ਨੈਕਸਟ ਬਥੇਰੇ ਮਤਲਬ ਜਗ੍ਹਾ ਤੇ ਕੰਮ ਆਉਂਦੀਆਂ, ਜਿੱਦਾਂ ਕਿ ਮਤਲਬ ਹੋਰ ਵੀ ਕਾਰਨ ਹੁੰਦੇ ਨੇ, ਠੀਕ ਆ, ਉਹ ਮੈਂ ਫਿਲਹਾਲ ਇੱਥੇ ਵੀਡੀਓ 'ਚ ਨਹੀਂ ਦੱਸ ਸਕਦਾ। ਤਾਂ ਮੈਂ ਤੁਹਾਨੂੰ ਮੇਨ ਗੱਲ ਦੱਸਤੀ ਆ ਵੀ ਮੇਨ ਜਿਹੜੇ FINGERPRINT ਆਪਣੇ ਉਹ ਕਿਉਂ ਸਾਂਭ ਕੇ ਰੱਖੇ ਜਾਂਦੇ। ਤੇ ਕਾਫੀ ਸਟੂਡੈਂਟਸ ਦਾ ਇਹ ਡਾਊਟ ਸੀਗਾ ਵੀ ਮਤਲਬ FINGERPRINT ਕਿਉਂ ਲੈ ਰਹੇ ਨੇ, ਵੀ ਇਹਨਾਂ ਨੂੰ ਮਤਲਬ ਕਿ FINGERPRINT ਕਰਵਾਉਣ ਦਾ ਅਸਲੀ ਮਕਸਦ ਕੀ ਆ, ਠੀਕ ਆ। ਤਾਂ ਮੈਂ ਤੁਹਾਨੂੰ ਦੱਸਦਾ। ਤੇ ਬਾਕੀ ਮਹਿਕਮੇ ਦੀਆਂ ਕੁਝ ਹੋਰ ਡੂੰਘੀਆਂ ਗੱਲਾਂ ਹੁੰਦੀਆਂ ਨੇ, ਉਹ ਤੁਹਾਨੂੰ ਇੱਕ ਮਤਲਬ ਇੱਥੇ ਰਿਵੀਲ ਨਹੀਂ ਕਰ ਸਕਦਾ ਗਾ। ਤਾਂ ਉਮੀਦ ਕਰਦਾ ਤੁਹਾਨੂੰ ਜਿਹੜੀ ਇੱਕ ਛੋਟੀ ਜਿਹੀ ਗੱਲ ਆ, ਥੋੜ੍ਹਾ ਦਿਮਾਗ ਦੇ ਵਿੱਚ ਜਿਹੜਾ ਡਾਊਟ ਸੀਗਾ FINGERPRINT ਨੂੰ ਲੈ ਕੇ, ਉਹ ਥੋੜ੍ਹਾ ਕਲੀਅਰ ਹੋ ਗਿਆ ਹੋਊਗਾ। ਤੇ ਇਸੇ ਤਰ੍ਹਾਂ ਹੀ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਨਿੱਕੇ ਨਿੱਕੇ ਥੋੜ੍ਹੇ ਨਿੱਕੇ ਨਿੱਕੇ ਕੁਐਸਚਨ ਆ ਨਾ, ਮੈਂ ਉਹਨਾਂ ਦਾ ਵੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰੂੰਗਾ ਇੱਕ ਵੀਡੀਓ ਜ਼ਰੀਏ, ਤਾਂ ਕਿ ਤੁਹਾਨੂੰ ਕੋਈ ਆਉਣ ਵਾਲੇ ਦਿਨਾਂ ਵਿੱਚ ਕੋਈ ਡਾਊਟ ਨਾ ਰਹਿ ਸਕੇ, ਠੀਕ ਆ। ਤੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਟੌਪਿਕ ਜ਼ਰੂਰ ਦੱਸਿਆ ਕਰੋ, ਠੀਕ ਆ, ਤਾਂ ਕਿ ਮੈਨੂੰ ਪਤਾ ਲੱਗ ਸਕੇ ਤੁਹਾਡੀ ਜਿਹੜੀ ਮਤਲਬ ਦਿਮਾਗ ਦੇ ਵਿੱਚ ਕੀ ਚੱਲ ਰਿਹਾ, ਤੁਹਾਡੇ ਉਦੋਂ ਮਤਲਬ ਤੁਸੀਂ ਚਾਹੁੰਦੇ ਕੀ ਆ ਅਸਲ ਦੇ ਵਿੱਚ, ਠੀਕ ਆ। ਤੇ ਉਹ ਫੇਰ ਹੀ ਪਤਾ ਲੱਗੂਗਾ ਜੇਕਰ ਤੁਸੀਂ ਵੀਡੀਓ ਫੁੱਲ ਦੇਖੋਗੇ, ਠੀਕ ਆ, ਤੁਹਾਨੂੰ ਸਾਰਾ ਕੁਝ ਪਤਾ ਲੱਗੂਗਾ। ਤੇ ਆਪਣਾ ਜਿਹੜਾ ਕੁਐਸਚਨ ਆ ਉਸ ਤੋਂ ਪੈਦਾ ਹੋਇਆ, ਠੀਕ ਹੈ, ਵੀਡੀਓ ਦੇਖ ਕੇ ਜਾਂ ਕੋਈ ਹੋਰ ਕੋਈ ਤੁਹਾਡਾ ਟੌਪਿਕ ਥੋੜ੍ਹਾ ਕਲੀਅਰ ਕਰਨਾ ਬਣਦਾ, ਤੁਹਾਡੇ ਦਿਮਾਗ ਵਿੱਚ ਕੁਐਸਚਨ ਆ, ਉਹ ਫੇਰ ਹੀ ਕਲੀਅਰ ਹੋ ਸਕਦਾ ਜੇਕਰ ਤੁਸੀਂ ਹਰ ਇੱਕ ਚੀਜ਼ ਪੂਰੀ ਧਿਆਨ ਨਾਲ ਸੁਣਦੇ ਹੋ, ਧਿਆਨ ਨਾਲ ਦੇਖਦੇ ਹੋ। ਤੇ ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹੋ, ਨਵੇਂ ਹੋ ਤਾਂ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਕਰ ਦਿਆ ਕਰੋ ਤੇ ਆਪਣੇ ਜਿਹੜੇ ਰਿਵਿਊ ਜ਼ਰੂਰ ਦਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਲੱਗਦੀ ਆ, ਤੇ ਟੌਪਿਕ ਆਪਣੇ ਜ਼ਰੂਰ ਸੁਜੈਸਟ ਕਰਦੇ ਰਹੋ ਮੈਨੂੰ, ਠੀਕ ਆ। ਤੇ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਤੁਹਾਡੇ ਵਾਸਤੇ ਵੀਡੀਓ ਆਉਂਦੀ ਰਹਿਣਗੀਆਂ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ, ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।